ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ ਨਵੀਂ ਬਣੀ ਖੇਤਰੀ ਪਾਰਟੀ ਸ਼੍ਰੋਮਣੀ AkaliDal, ਜਿਸ ਦੇ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ, ਜੋ ਸਾਬਕਾ ਜਥੇਦਾਰ ਨੇ। ਉਹਨਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਸ਼੍ਰੋਮਣੀ AkaliDal ਬਾਦਲ ਦੇ ਵੱਲੋਂ ਉਹਨਾਂ ਦੇ ਉੱਪਰ ਕਾਰਵਾਈ ਕਰਨ ਵਾਸਤੇ ਕਰ ਦਿੱਤਾ ਗਿਆ ਨੋਟਿਸ, ਜੋ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਦਾ ਜਵਾਬ ਦੇਣਾ ਪਵੇਗਾ। ਉਸ ਨੋਟਿਸ ਦੇ ਵਿੱਚ ਕੀ ਇਲਜ਼ਾਮ ਲੱਗੇ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ, ਜੋ ਕੋਰਟ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਕੇਸ ਦਰਜ ਕਰਵਾਇਆ ਗਿਆ, ਜੋ ਹੁਣ ਗਿਆਨੀ ਹਰਪ੍ਰੀਤ ਸਿੰਘ ਗ੍ਰਿਫਤਾਰ ਹੋਣਗੇ, ਉਹਨਾਂ ਦੇ ਖਿਲਾਫ ਸੰਮਨ ਹੋਣਗੇ। ਕੋਰਟ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੋ ਕਟਹਿਰੇ ਦੇ ਵਿੱਚ ਖੜ੍ਹਾ ਹੋ ਕੇ ਜੋ ਇਸ ਦਾ ਜਵਾਬ ਦੇਣਗੇ। ਕੀ ਇਹ ਪੂਰਾ ਮਾਮਲਾ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿਆਂਗੇ। ਤੁਸੀਂ ਜਿਹੜੇ ਚੈਨਲ ਤੇ ਨਵੇਂ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਨਵਾਂ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਇੱਕੋ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਹੌਸਲੇ ਤੁਹਾਡੇ ਇਸ ਲਾਈਕ ਤੇ ਸ਼ੇਅਰ ਨਾਲ ਵੱਧਦੇ ਨੇ ਔਰ ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਨਵੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸੋ ਗਿਆਨੀ ਹਰਪ੍ਰੀਤ ਸਿੰਘ ਜਿਸ ਦਿਨ ਦੇ ਪ੍ਰਧਾਨ ਬਣੇ ਨੇ, AkaliDal ਬਾਦਲ ਪੂਰੇ ਬੁਖਲਾਹਟ ਦੇ ਵਿੱਚ। AkaliDal ਬਾਦਲ ਦੇ ਲੀਡਰਾਂ ਦੇ ਵੱਲੋਂ ਵੱਖ-ਵੱਖ ਬਿਆਨ ਦਿੱਤੇ ਜਾ ਰਹੇ ਨੇ, ਜੋ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਕੇਸ ਕਰਨ ਦੇ, ਗਿਆਨੀ ਹਰਪ੍ਰੀਤ ਸਿੰਘ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਦੇ, ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜੋ ਸੰਮਣ ਜਾਰੀ ਕਰਨ ਦੇ। ਸੋ ਇਸ ਤੋਂ ਪਹਿਲਾਂ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਦਲਜੀਤ ਸਿੰਘ ਚੀਮਾ, ਜੋ AkaliDal ਬਾਦਲ ਦੇ ਜਨਰਲ ਸਕੱਤਰ ਨੇ ਔਰ ਮੁੱਖ ਬੁਲਾਰੇ ਨੇ, ਸਾਬਕਾ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ, ਉਸ ਤੋਂ ਨਾਲ ਹੀ ਜੋ AkaliDal ਦੇ ਸਪੋਕਸਮੈਨ ਨੇ ਅਰਸ਼ਦੀਪ ਕਲੇਰ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਜੋ ਇਹ ਦੱਸਿਆ ਸੀ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੋਰਟ ਦੇ ਵਿੱਚ ਘਸੀਟਾਂਗੇ, ਜਿਨ੍ਹਾਂ ਨੇ AkaliDal ਸ਼੍ਰੋਮਣੀ AkaliDal ਦੀ ਨਕਲ ਕੀਤੀ ਹੈ, ਸ਼੍ਰੋਮਣੀ AkaliDal ਦੇ ਨਾਂ ਵਰਤ ਕੇ ਜੋ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਜਦੋਂ ਕਿ ਪਹਿਲਾਂ ਹੀ ਇੱਕ ਪਾਰਟੀ ਰਜਿਸਟਰਡ ਹੈ, ਉਸ ਪਾਰਟੀ ਦੇ ਸੇਮ ਸਰਨਾਮਾ ਕੋਈ ਹੋਰ ਦੂਸਰਾ ਆਦਮੀ ਨਹੀਂ ਰੱਖ ਸਕਦਾ। ਸੋ ਸ਼੍ਰੋਮਣੀ AkaliDal ਦੀ ਨਕਲ ਕਰਕੇ ਜੋ ਆਪਣਾ ਇਹ ਲਾਭ ਲੈਣਾ ਚਾਹੁੰਦੇ ਨੇ, ਇਸ ਦੇ ਉੱਪਰ ਉਹਨਾਂ ਦੇ ਖਿਲਾਫ ਕੇਸ ਦਰਜ ਹੋਵੇਗਾ। ਔਰ ਇਸ ਤੋਂ ਬਾਅਦ AkaliDal ਦੇ ਸਾਬਕਾ ਮੰਤਰੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਹੁਣ ਨੋਟਿਸ ਦੀ ਤਿਆਰੀ ਕਰ ਲਈਏ, ਹੁਣ ਇਹਨਾਂ ਨੂੰ ਨੋਟਿਸ ਭੇਜਾਂਗੇ, ਇੱਦਾਂ ਤਾਂ ਰਾਹ ਚੱਲਦਾ ਬੰਦਾ ਵੀ ਪਾਰਟੀ ਦਾ ਨਾਂ ਰੱਖ ਲਵੇਗਾ। ਸੋ AkaliDal ਪਾਰਟੀ ਪਹਿਲਾਂ ਹੀ ਚੱਲ ਰਹੀ ਹੈ, ਜੋ ਸ਼੍ਰੋਮਣੀ AkaliDal ਹੈ, ਜਿਹਦੇ ਪਹਿਲਾਂ ਵੀ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਪਰ ਉਹਨਾਂ ਨੇ ਸ਼੍ਰੋਮਣੀ AkaliDal ਦਾ ਨਾਂ ਨਹੀਂ ਵਰਤਿਆ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸ਼੍ਰੋਮਣੀ AkaliDal ਦਾ ਸੇਮ ਨਾਮ ਵਰਤ ਕੇ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋਏ ਨੇ।
ਪਾਰਟੀ ਬਣਾਉਣਾ ਹਰ ਕਿਸੇ ਦਾ ਹੱਕ ਹੈ, ਪਾਰਟੀ ਬਣਾ ਸਕਦਾ ਹੈ, ਪਰ ਉਹ ਆਪਣਾ ਵੱਖਰਾ ਨਾਮ ਰੱਖੇ, ਆਪਣਾ ਵੱਖਰਾ ਜਿਹੜਾ ਉਹਦਾ ਸੰਵਿਧਾਨ ਹੋਵੇ। ਪਰ ਸ਼੍ਰੋਮਣੀ AkaliDal ਪਹਿਲਾਂ ਹੀ ਆਲਰੇਡੀ ਰਜਿਸਟਰਡ ਹੈ, 100 ਸਾਲ ਪੁਰਾਣੀ ਪਾਰਟੀ ਹੈ ਔਰ ਇਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜੋ ਪਹਿਲਾਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ। ਹੁਣ AkaliDal ਤੋਂ ਜੋ ਹਰਸਿਮਰਤ ਕੌਰ ਬਾਦਲ ਸੰਸਦ ਮੈਂਬਰ ਨੇ, ਸੋ AkaliDal ਦੇ ਮੌਜੂਦਾ 3 ਵਿਧਾਇਕ ਨੇ। ਸੋ ਇਸ ਦਾ ਨਾਮ ਵਰਤਣਾ ਦੂਸਰੇ ਪਾਰਟੀਆਂ ਲਈ ਉਹ ਜਿਹੜਾ ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਸੰਵਿਧਾਨਿਕ ਤੌਰ 'ਤੇ ਜਿਹੜਾ ਅਪਰਾਧ ਹੈ ਔਰ ਇਹ ਅਪਰਾਧ ਦਾ ਸਾਹਮਣਾ ਕਰਨਗੇ ਗਿਆਨੀ ਹਰਪ੍ਰੀਤ ਸਿੰਘ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਸਾਰੇ ਲੀਡਰਾਂ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਿਹਾ ਕਿ ਅਸੀਂ ਸਵਾਗਤ ਕਰਾਂਗੇ, ਜਿਹੜਾ ਵੀ ਸਾਨੂੰ ਨੋਟਿਸ ਆਵੇਗਾ ਅਸੀਂ ਜਵਾਬ ਦੇਵਾਂਗੇ, ਜੋ ਵੀ ਕਾਰਵਾਈ ਹੋਵੇਗੀ ਅਸੀਂ ਉਸ ਕਾਰਵਾਈ ਦੇ ਖਿਲਾਫ ਲੜਾਂਗੇ। ਗਿਆਨੀ ਹਰਪ੍ਰੀਤ ਸਿੰਘ ਜੀ ਸਵਾਗਤ ਕਰ ਰਹੇ ਨੇ, ਜਦੋਂ ਵੀ ਨੋਟਿਸ ਸਾਡੇ ਕੋਲ ਆਵੇਗਾ ਅਸੀਂ ਉਸ ਦਾ ਜਵਾਬ ਦੇਵਾਂਗੇ। ਪਰ ਕੋਰਟ ਦੇ ਵਿੱਚ ਜਾਣ ਲਈ ਤਿਆਰੀਆਂ ਹੋ ਚੁੱਕੀਆਂ ਨੇ। ਕੋਰਟ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਸੰਮਣ ਹੋਣ ਵਾਸਤੇ ਬਿਲਕੁਲ ਤਿਆਰ ਹੈ, ਜੋ ਅਗਲੇ ਹਫਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੋਰਟ ਦੇ ਵਿੱਚ ਜਿਹੜਾ ਖਿੱਚਿਆ ਜਾਵੇਗਾ AkaliDal ਵੱਲੋਂ। ਸੋ ਗਿਆਨੀ ਹਰਪ੍ਰੀਤ ਸਿੰਘ ਕੀ ਕਹਿ ਰਹੇ ਨੇ, ਜਦੋਂ ਕੱਲ੍ਹ ਜਿਹੜਾ ਕਿ ਆਜ਼ਾਦੀ ਦਿਹਾੜੇ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਨੇ ਵੱਡਾ ਬਿਆਨ ਦਿੱਤਾ ਸੀ, ਸੋ ਉਹਨਾਂ ਨੇ ਸਿੱਧਾ ਸਿੱਧਾ ਟਾਰਗੇਟ AkaliDal ਨੂੰ ਕੀਤਾ ਹੋਇਆ, ਸ਼੍ਰੋਮਣੀ AkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਹੋਇਆ। ਪਹਿਲੇ ਦਿਨ ਪ੍ਰਧਾਨ ਬਣਨ 'ਤੇ ਉਹਨਾਂ ਨੇ ਸ਼੍ਰੋਮਣੀ AkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਪਰ ਨਿਸ਼ਾਨਾ ਸਾਧਿਆ ਸੀ ਕਿ ਮੈਨੂੰ ਤੁਸੀਂ ਤਾਂ ਜੋ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਸੀ, ਪਰ ਮੈਨੂੰ ਪੰਜਾਬ ਦੇ ਔਰ ਸਿੱਖ ਜਿਹੜੇ ਪੰਥਕ ਲੋਕਾਂ ਨੇ ਤੇਰੇ ਸਿਰ ਦੇ ਉੱਪਰ ਬਿਠਾ ਦਿੱਤਾ ਹੈ, ਹੁਣ ਤੈਨੂੰ ਉਤਾਂਹ ਨੂੰ ਹੋ ਕੇ ਦੇਖਣਾ ਪਵੇਗਾ। ਜੋ ਪਹਿਲਾਂ ਮੈਂ ਤੇਰੇ ਪੈਰਾਂ ਵਿੱਚ ਬੈਠਾ ਸੀ, ਹੁਣ ਮੈਨੂੰ ਇਸ ਪਰਮਾਤਮਾ ਨੇ, ਇਸ ਵਾਹਿਗੁਰੂ ਨੇ ਤੇਰੇ ਉੱਤੇ ਬਿਠਾਇਆ ਹੈ। ਸੋ ਦੂਸਰੇ ਪਾਸੇ ਉਹਨਾਂ ਨੇ ਚੇਤਾਵਨੀ ਵੀ ਦੇ ਦਿੱਤੀ ਸੀ ਕਿ ਤੇਰਾ ਕੋਈ ਵੀ ਜਿਹੜਾ IT wing ਦਾ ਸਾਥੀ, IT wing ਦਾ ਕੋਈ ਤੇਰਾ ਵਰਕਰ ਜੇਕਰ ਮੇਰੇ ਕਿਸੇ ਵਰਕਰ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਮੈਂ ਉਸ ਦਾ ਮੂੰਹ ਤੋੜ ਜਵਾਬ ਦੇਵਾਂਗਾ। ਸੋ ਉਦੋਂ ਤੋਂ ਲੈ ਕੇ ਇਹ AkaliDal ਦੇ ਜਿਹੜੇ ਕਰਿੰਦੇ ਨੇ ਪੂਰੇ ਬੁਖਲਾਹਟ ਦੇ ਵਿੱਚ ਨੇ। ਜਿਵੇਂ ਹੀ ਕੱਲ੍ਹ ਜੋ ਬੰਟੀ ਰੋਮਾਣਾ ਸੁਖਬੀਰ ਸਿੰਘ ਬਾਦਲ ਦਾ ਇੱਕ ਸਾਥੀ ਹੈ, ਉਸਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਇਲਜ਼ਾਮ ਲਾ ਦਿੱਤੇ ਕਿ ਜੋ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚੱਲੀ ਸੀ 4 ਦਸੰਬਰ ਨੂੰ, ਉਹ ਗਿਆਨੀ ਹਰਪ੍ਰੀਤ ਸਿੰਘ ਦਾ ਹੱਥ ਸੀ। ਪਰ ਬੰਟੀ ਰੋਮਾਣਾ ਨੂੰ ਪਹਿਲਾਂ ਕਿਉਂ ਨਹੀਂ ਯਾਦ ਆਇਆ? ਜਦੋਂ ਬੰਟੀ ਰੋਮਾਣਾ ਜੀ ਪਹਿਲਾਂ 4 ਮਹੀਨੇ ਪੁਲਿਸ ਨੇ ਵੈਰੀਫਿਕੇਸ਼ਨਾਂ ਕੀਤੀਆਂ, ਇਨਕੁਆਇਰੀਆਂ ਕੀਤੀਆਂ, ਉਦੋਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਕਿਉਂ ਨਹੀਂ ਲਿਆ? ਇਸ ਦੇ ਬਾਰੇ ਵੀ ਵੱਖ-ਵੱਖ ਜੋ AkaliDal ਦੇ ਲੀਡਰ ਨੇ ਉਹ ਵੀ ਇਹ ਗੱਲ ਕਰ ਰਹੇ ਨੇ ਕਿ ਅੱਜ ਬੰਟੀ ਰੋਮਾਣਾ ਜੀ ਜੋ ਕਿਉਂ ਨਾਂ ਲੈ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਦਾ, ਜਿਸ ਕਰਕੇ ਇਹ ਪੂਰੇ ਬੁਖਲਾਹਟ ਦੇ ਵਿੱਚ ਨੇ AkaliDal ਵਾਲੇ।
ਔਰ ਅਕਾਲੀ ਦਲ ਨੂੰ ਕੋਈ ਸੁੱਝ ਨਹੀਂ ਰਿਹਾ ਕਿ ਅੱਜ ਪੰਜਾਬ ਦੇ ਵਿੱਚ ਜੋ AkaliDal ਪਾਰਟੀ ਇੱਕ ਹੋਰ ਨਵੀਂ ਖੜ੍ਹੀ ਹੋ ਗਈ ਹੈ, ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਜਾ ਰਹੀ ਹੈ, ਜਿਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਅਕਾਲੀ ਦਲ ਦੇ ਕੁਝ ਵਰਕਰ, ਅਕਾਲੀ ਦਲ ਦੇ ਕੁਝ ਲੀਡਰ ਇਹ ਆਪਸ ਵਿੱਚ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਕਰ ਰਹੇ ਨੇ, ਜੋ ਕਿ ਗਿਆਨੀ ਹਰਪ੍ਰੀਤ ਸਿੰਘ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੋਰਟ ਦੇ ਵਿੱਚ ਕਟਹਿਰੇ ਵਿੱਚ ਖੜ੍ਹਾ ਹੋਣਗੇ ਜਾਂ ਉਹਨਾਂ ਨੂੰ ਸਿਰਫ ਤੇ ਸਿਰਫ ਡਰਾਵਾ ਦਿੱਤਾ ਜਾ ਰਿਹਾ।